ਚੀਮਾ ਸਾਹਿਬ, ਇੱਕ ਚੀਜ਼ ਬਾਰ-ਬਾਰ ਕਹੀ ਜਾ ਰਹੀ ਸੀ ਕਿ ਜਿਹੜੇ ਸੀਨੀਅਰ ਲੀਡਰਸ ਜਿਹੜੇ ਗਏ ਸੀ ਪਾਰਟੀ ਛੱਡ ਕੇ, ਉਹਨਾਂ ਨੂੰ ਸੱਦਿਆ ਜਾ ਰਿਹਾ ਸੀ ਵਾਪਸ। ਜੇ bibi jagir kaur ਨੇ ਕਿਹਾ ਸੀ, ਕਹਿੰਦੇ ਮੈਨੂੰ ਪਾਰਟੀ ਚੋਂ ਖੁਦ ਮੁਅੱਤਲ ਕੀਤਾ ਗਿਆ ਸੀ, ਮੈਂ ਨਹੀਂ ਗਈ, ਜੇਕਰ ਉਹ ਸੱਦਣਗੇ ਮੈਂ ਆਉਂਗੀ ਵਾਪਸ। ਇਹਦੇ ਉੱਤੇ ਵੀ ਵਿਚਾਰ ਕੀਤਾ ਗਿਆ, ਜਿਹੜੇ ਲੋਕ ਵਾਪਸ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਬੁਲਾਇਆ ਜਾਏਗਾ?
ਦੇਖੋ, ਪ੍ਰਧਾਨ ਸਾਹਿਬ ਨੇ ਬੜੇ ਖੁੱਲ੍ਹੇ ਮਨ ਦੇ ਨਾਲ ਜਿਸ ਦਿਨ ਸ਼੍ਰੋਮਣੀ Akali Dal ਦਾ ਸਥਾਪਨਾ ਦਿਵਸ ਸੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਵੇਲੇ ਪਾਰਟੀ ਨੂੰ ਤਗੜਾ ਕਰਨ ਵਾਸਤੇ ਸਾਰੇ ਮਤਭੇਦ ਭੁਲਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਉਹਨਾਂ ਨੇ ਵੀ ਕਿਹਾ ਸੀ ਕਿ ਜੇ ਮੇਰੇ ਕੋਲੋਂ ਵੀ ਕੋਈ ਗਲਤੀ ਹੋਈ ਹੈ ਤੇ ਉਹਦੇ ਵਾਸਤੇ ਮੈਂ ਖਿਮਾ ਚਾਹੁੰਦਾ। ਔਰ ਸਾਨੂੰ ਖੁਸ਼ੀ ਹੈ ਕਿ ਉਸ ਤੋਂ ਬਾਅਦ ਕਈ ਸੀਨੀਅਰ ਲੀਡਰ ਸਾਹਿਬਾਨ ਨੇ, ਸਰਦਾਰ ਮਨਜੀਤ ਸਿੰਘ ਜੇਕੇ ਸਾਹਿਬ ਅੱਜ ਮੀਟਿੰਗ ਦੇ ਵਿੱਚ ਵੀ ਆਏ ਆ, ਦਿੱਲੀ ਦੇ ਸਾਬਕਾ ਪ੍ਰਧਾਨ ਸਨ, ਉਹ ਪਿਛਲੇ ਦਿਨ ਹੀ ਸ਼ਾਮਲ ਹੋ ਗਏ। ਦੇਸਰਾਜ ਧੁੱਗਾ ਜੀ ਉੱਥੇ ਹੀ ਸ਼ਾਮਲ ਹੋ ਗਏ ਸੀ। ਇਸ ਤਰ੍ਹਾਂ ਹੋਰ ਵੀ ਕੁਝ ਲੀਡਰ ਸਾਹਿਬਾਨ ਆ ਰਹੇ ਆ। ਇਸ ਲਈ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ। ਕੁਝ ਢੀਂਡਸਾ ਸਾਹਿਬ ਨੇ ਵੀ ਕਮੇਟੀ ਬਣਾਈ ਹੈ ਪੋਜ਼ਿਟਿਵ ਤਰੀਕੇ ਦੇ ਨਾਲ, ਆਸ ਕਰਦੇ ਹਾਂ ਕਿ ਉਹ ਵੀ ਜਿਹੜਾ ਛੇਤੀ ਸ਼ਮੂਲੀਅਤ ਕਰਨ। ਬੀਬੀ ਜੀ ਨੂੰ ਵੀ ਬੇਨਤੀ ਕੀਤੀ ਹੈ। ਸੋ ਆਸ ਰੱਖਦੇ ਹਾਂ ਬੜਾ ਪੋਜ਼ਿਟਿਵ ਤੇ ਹੁੰਗਾਰਾ।
ਬੀਬੀ ਜੀ ਕਹਿ ਰਹੇ, ਕਹਿੰਦੇ ਜੀ ਮੈਨੂੰ ਤਾਂ ਪਾਰਟੀ ਚੋਂ ਕਹਿੰਦੇ ਹਟਾਇਆ ਗਿਆ, ਮੈਂ ਤਾਂ ਪਾਰਟੀ ਛੱਡੀ ਨਹੀਂ, ਪਾਰਟੀ ਵਾਪਸ ਬੁਲਾ ਲਿਓ।
ਨਹੀਂ, ਕੋਈ ਨਹੀਂ, ਅਸੀਂ ਕੋਸ਼ਿਸ਼ ਹੈਗੀ ਸਾਡੀ ਖੁੱਲ੍ਹਾ, ਅਸੀਂ ਤਾਂ ਹੀ ਸਾਰਿਆਂ ਨੂੰ ਖੁੱਲ੍ਹੇ ਮਨ ਦੇ ਨਾਲ ਕਰ ਰਹੇ ਹਾਂ।
ਕਿਉਂਕਿ ਉਹਨਾਂ ਦੀ ਜਿਹੜੀ ਐਕਸਪੈਲ ਤੁਸੀਂ ਕੀਤਾ, ਐਕਸਪੈਲ ਰੱਦ ਕਰੋਗੇ ਉਸ ਚੀਜ਼ ਨੂੰ?
ਦੇਖੋ, ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਹੋ ਜਾਏਗੀ। ਉਹਨਾਂ ਨਾਲ ਤਾਲਮੇਲ ਸਾਡਾ ਹੈਗਾ, ਕਿਉਂਕਿ ਬਹੁਤ ਪੁਰਾਣੇ ਪਾਰਟੀ ਦੇ ਨਾਲ ਸਾਰੇ ਲੀਡਰਾਂ ਨਾਲ ਹੀ, ਭਾਵੇਂ ਉਹ ਬਾਹਰ ਚਲੇ ਗਏ ਸੀ, ਲੇਕਿਨ ਉਹਨਾਂ ਦੇ ਜਿਹੜੇ ਆ ਜਾਤੀ ਤੌਰ ਤੇ ਸੰਬੰਧ ਸਾਰਿਆਂ ਨਾਲ ਅੱਛੇ ਆ।